ਹਾਂਜੀ ਬਾਈ, ਕੀ ਹਾਲ ਨੇ? ਅੱਜ ਮਣੀ ਕੋਲੇ ਗਏ ਸੀ ਬਾਈ, ਤੇ ਮਣੀ ਬਾਈ ਦਾ ਸੈਟਅਪ ਹੈ ਬਾਈ। ਇੰਟਰਵਿਊ ਕਰਨ ਦਾ ਮਿਲਿਆ ਸੀ ਮੌਕਾ ਬਾਈ ਕੋਲੋਂ। ਮਣੀ ਬਾਈ, ਕਿਹੜਾ ਕਬੂਤਰ ਹੈ ਇਹ?
ਇਹ ਨਾ ਯਾਰ ਹੈ ਤਾਂ ਰਾਣੇ ਵਾਲੇ, ਉਹੀ ਪੁਰਾਣੇ ਮੀਰ ਆਬ ਕੇ ਕਬੂਤਰਾਂ ਦੇ।
ਮੀਰਾ ਕਬੂਤਰਾਂ ਦਾ, ਅੱਛਾ।
ਹਾਂ, ਇਹਦਾ ਪਿਓ ਮੈਨੂੰ, ਯਾਨੀ ਇਹਦਾ ਪਿਓ ਨਾ ਮਤਲਬ ਇਹ ਕਤਰਾ ਕਹਿੰਦੇ ਸੀ ਉਹਨੂੰ ਸਾਰੇ।
ਅੱਛਾ।
ਇਹ ਪੰਜ ਭਾਈ ਸੀ ਰਾਣੇ ਕਿਆਂ ਕੋਲੇ, ਦੋ ਸੀਗੇ, ਦੋ ਮੇਰੇ ਕੋਲੇ ਸੀਗੇ।
ਅੱਛਾ ਬਾਈ।
ਇੱਕ ਤਾਰੇ ਕੋਲੇ ਸੀਗਾ ਇਹਦਾ।
ਠੀਕ ਹੈ।
ਤੇ ਜਦੋਂ ਅਸੀਂ ਨਵੇਂ ਨਵੇਂ ਪਹਿਲੇ ਸਾਲ ਕਬੂਤਰ ਰੱਖੇ ਆ, ਯਾਨੀ ਉਦੋਂ ਸਾਨੂੰ ਕੁਝ ਨਹੀਂ ਸੀ ਪਤਾ ਹੁੰਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਐਸ ਕਬੂਤਰ ਨੇ ਸਾਨੂੰ ਬਾਹਲੀਆਂ ਬਾਜ਼ੀਆਂ ਜਿਤਾਈਆਂ।
ਅੱਛਾ ਬਾਈ, ਕੈ ਬਾਜ਼ੀਆਂ ਜਿੱਤਿਆ ਬਾਈ ਇਹ?
ਇਹ ਸੱਤ ਛੱਡਿਆ।
ਠੀਕ ਹੈ ਬਾਈ।
ਅਖੀਰਲੀ ਬਾਜੀ ਅਸੀਂ 3K ਛੱਡਤਾ।
ਹਾਂ ਹਾਂ।
ਤੇ 3 ਕਿਉਂ ਘਰੇ ਆ ਗਿਆ ਇਹ, ਨਾਲ ਹੀ ਹੈ ਨਾ ਪਿੰਡ।
ਅੱਛਾ।
ਮਤਲਬ ਅੱਧੇ ਕਿਲੋਮੀਟਰ ਤੇ ਹੀ ਆ।
ਠੀਕ ਹੈ ਬਾਈ।
ਇਹ ਆਲੀ ਊਲੀ ਹੋਰ ਇਹ ਉਧਰ ਇੱਕ ਵਾਰੀ ਉਧਰ ਵੀ ਵਧਿਆ ਸੀ ਮੈਨੂੰ ਕਲਾਰਾਂ, ਫਿਰ ਉਹ ਛੋਟਾ ਜਿਹਾ ਪਿੰਡ ਆ ਜਿੱਥੇ ਹਨੇਰੀ ਆ ਗਈ ਸੀ।
ਤਾਜਪੁਰ?
ਨਾ ਨਾ, ਤਾਜਪੁਰ ਨਹੀਂ, ਜਿਹੜਾ ਉਹ ਤੁਹਾਡੇ ਰੋਡ ਦੇ ਤੇ ਪਿੰਡ ਸੀ ਇੱਕ, ਉੱਥੇ ਵਧਿਆ ਇਹ, ਇੱਕ ਵਧਿਆ ਛੋਕਰਾਂ ਤੇ।
ਸ਼ੋਕਰਾਂ 7 8 ਬਾਜ਼ੀਆਂ ਜਿੱਤਿਆ ਇਹ, ਮੀਰ ਆਬਾਂ ਦਾ ਇਹ।
ਹਾਂ, 6 ਬਾਜ਼ੀਆਂ ਜਿੱਤਿਆ, ਸੱਤਵੀਂ ਬਾਜੀ 3 ਕਿਉਂ ਇਹ ਘਰੇ ਆ ਗਿਆ ਸੀ।
ਆ ਘਰੇ ਆ ਗਿਆ।
ਉਹ ਵੀ ਤਾਂ ਘਰੇ ਆ ਗਿਆ, ਇਹ ਜਦੋਂ ਡਾਉਂਦੇ ਸੀ ਨਾ ਗੇੜਿਆਂ ਵਾਲੇ ਦਿਨ ਆ ਗਿਆ ਬੱਦਲ।
ਅੱਛਾ।
ਤੇ ਇਹ ਬੱਦਲ ਤੇ ਝਾਂਡੇ ਚਲਿਆ ਗਿਆ।
ਠੀਕ ਹੈ।
ਤੇ ਝਾਂਡੇ ਤੋਂ 3K ਮਤਲਬ ਯਾਨੀ ਅੱਧਾ ਕਿਲੋਮੀਟਰ ਦਾ ਉੱਥੇ ਆ ਤੇ ਲਲਤੋਂ ਤੋਂ ਝਾਂਡੇ ਵੀ ਅੱਧਾ ਕਿਲੋਮੀਟਰ ਹੀ ਆ।
ਠੀਕ ਹੈ ਬਾਈ।
ਤੇ ਇਹ ਉੱਥੋਂ ਇਹਨੇ ਚੱਕਰ ਮਾਰਿਆ ਝਾਂਡੇ, ਝਾਂਡੇ ਮਾਰਿਆ ਸਿੱਧਾ ਘਰੇ।
ਘਰੇ।
ਹਾਂ, ਤੇ ਇਹਦੇ ਨਾਲ ਇਹਦੀ ਔਲਾਦ ਵੀ ਬਹੁਤ ਉੱਡੀ।
ਇਹਦੀ ਔਲਾਦ ਵੀ ਬਹੁਤ ਲਿਆਂਦਾ ਕਿੱਥੋਂ ਸੀ ਇਹ ਬਾਈ?
ਇਹਦੀ ਔਲਾਦ ਵੀ ਕਈ ਸਾਲ ਛੱਡੀ। ਇਹ ਯਾਰ ਅਸੀਂ ਕਬੂਤਰੀ ਤਾਂ ਮੈਂ ਖਰੀਦੀ ਸੀਗੀ।
ਠੀਕ ਹੈ ਬਾਈ।
ਮਾਹੂਆਣੇ ਤੋਂ ਖਰੀਦੀ ਸੀ ਅਸੀਂ ਕਬੂਤਰੀ ਤਾਂ।
ਠੀਕ ਹੈ ਬਾਈ।
ਮਾਂ।
ਠੀਕ ਹੈ ਬਾਈ।
ਉਦੋਂ ਖਰੀਦੀ 20,000 ਰੁਪਏ ਦੀ।
ਠੀਕ ਹੈ।
ਉਹ ਤਿੰਨ ਚਾਰ ਮਤਲਬ ਬਾਜੀਆਂ ਵਧੀ ਵੀ ਸੀ।
ਠੀਕ ਹੈ ਬਾਈ।
ਤੇ ਉਹ ਵੀ ਜਿਹੜੇ ਉਹ ਜਿਹੜੀ ਸੀਗੀ ਕਬੂਤਰੀ, ਉਹ ਆਂਡੇ ਚੱਕੇ ਸੀ ਅਮਨੇ ਨੇ।
ਹਾਂ ਹਾਂ। ਠੀਕ ਹੈ।
ਰਾਣੇ ਨੇ ਅਮਨੇ ਨੂੰ ਆਂਡੇ ਚਕਾਤੇ ਸੀਗੇ।
ਹਾਂ ਹਾਂ।
ਉਹ ਜਿਹੜੇ ਆਂਡੇ ਸੀਗੇ ਉਹ ਸਾਵੇਂ ਲੰਡੇ ਦੇ ਸੀ, ਜਿਹੜਾ ਮੀਰਾ ਕਾ ਲੰਡਾ ਵੱਜਦਾ।
ਠੀਕ ਹੈ।
ਉਹਦੇ ਆਂਡੇ ਸੀ ਸਾਵੇਂ।
ਠੀਕ ਹੈ ਬਾਈ।
ਇਹਦੀ ਜਿਹੜੀ ਮਾਂ ਸੀ। ਤੇ ਇਹਦਾ ਜਿਹੜਾ ਪਿਓ ਸੀ ਉਹ ਆਂਡੇ ਉਹ ਜਿਹੜਾ ਲੰਡਾ ਕਬੂਤਰ ਸੀ ਉਹਦਾ ਪੋਤਾ ਸੀ, ਉਹਦੇ ਪੁੱਤ ਦਾ।
ਠੀਕ ਹੈ।
ਐ ਮਤਲਬ ਜਿਵੇਂ ਕਹਿ ਲਾ ਭੂਆ ਦਾ ਤੇ ਉਹਦਾ ਐਂ ਜੋੜਾ ਲੱਗਿਆ ਹੋਇਆ ਸੀ।
ਹਾਂ ਹਾਂ। ਠੀਕ ਹੈ ਬਾਈ।
ਉਹ ਕਬੂਤਰੀ ਮੈਂ ਮਤਲਬ ਮੈਂ ਲੈ ਲਈ ਉਹ ਕਬੂਤਰੀ।
ਠੀਕ ਹੈ।
ਉਧਰੋਂ ਉਹ ਆ ਗਿਆ।
ਹਾਂ ਹਾਂ।
ਕਬੂਤਰ ਕਤਰਾ ਚਾਚੇ ਸੋਹਣੇ ਨੇ ਮੈਨੂੰ ਦੇਤਾ।
ਠੀਕ ਹੈ।
ਤੇ ਉਹ ਫਿਰ ਅਸੀਂ ਐਂ ਜੋੜੀ ਲਾਤੀ।
ਅੱਛਾ ਬਾਈ।
ਤੇ ਉਹਦਾ ਇਹ ਪਹਿਲਾ ਹੀ ਪੁੱਤ ਸੀ।
ਠੀਕ ਹੈ।
ਜਦੋਂ ਇਹ ਛੱਡਿਆ ਪਹਿਲੇ ਪਹਿਲੇ ਕਢਾਇਆ।
ਠੀਕ ਹੈ।
ਰਾਣੇ ਨੂੰ ਦਿੱਤੀ ਇੱਕ ਇਹਦੀ ਭੈਣ ਰਾਣੇ ਨੇ ਬਾਈ ਨੇ ਉਹ ਛੱਡੀ, ਮੈਂ ਬੱਦਰ ਗਵਾਚ ਗਈ ਸੀ ਉਹ।
ਠੀਕ ਹੈ ਬਾਈ।
ਪੰਜ ਸੱਤ ਬਾਜੀਆਂ ਉਹ, ਫਿਰ ਉਸ ਤੋਂ ਬਾਅਦ ਇਹਦੇ ਜਿੰਨੇ।